ਕਾਂਗਰਸ ਪਾਰਟੀ ਦੇ ਵਿੱਚ ਆਪਸੀ ਪਾਟੋ ਧਾੜ ਕੋਈ ਅੱਜ ਦੀ ਗੱਲ ਨਹੀਂ ਹੈ, ਬੜੇ ਚਿਰ ਤੋਂ ਚੱਲਦਾ ਪਿਆ ਸਾਰਾ ਕੁਝ ਔਰ ਮੁਖ਼ਤਲਿਫ ਲੋਕ, ਮੁਖ਼ਤਲਿਫ ਲੀਡਰ ਇੱਕ ਦੂਸਰੇ ਦੇ ਨਾਲ ਜ਼ੁਬਾਨੀ ਬਿਆਨਬਾਜ਼ੀ ਕਰਦੇ ਰਹੇ ਨੇ, ਇੱਕ ਦੂਸਰੇ ਦੇ ਖਿਲਾਫ ਗੱਲਾਂ ਕਰਦੇ ਰਹੇ ਨੇ ਔਰ ਕੈਮਰੇ ਦੇ ਸਾਹਮਣੇ, ਇੱਕ ਦੂਸਰੇ ਦੇ ਸਾਹਮਣੇ ਇਹ ਸਾਰੀਆਂ ਗੱਲਾਂ ਹੁੰਦੀਆਂ ਰਹੀਆਂ ਨੇ, ਸਵਾਲ ਜਵਾਬ ਹੁੰਦੇ ਰਹੇ ਨੇ। ਹੁਣ ਤੱਕ ਇੱਕ ਵੱਖਰੀ ਟੀਮ ਬਣੀ ਹੋਈ ਸੀ ਜਿਸ ਦੇ ਵਿੱਚ ਪੀਪੀਸੀਸੀ ਪ੍ਰਧਾਨ ਰਾਜਾ ਵੜਿੰਗ ਅਤੇ ਉਹਨਾਂ ਦੇ ਨਾਲ ਉਹਨਾਂ ਦੇ ਕਰੀਬੀ ਵਿਧਾਇਕ ਅਤੇ ਮੰਤਰੀ ਸਨ, ਜਿਨ੍ਹਾਂ ਦੇ ਵਿੱਚ ਪ੍ਰਤਾਪ ਬਾਜਵਾ, ਸੁਖਜਿੰਦਰ ਰੰਧਾਵਾ ਵਰਗੇ ਲੀਡਰ ਮੌਜੂਦ ਸਨ। ਉਹ ਪੀਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਨਾਲ ਹਮੇਸ਼ਾ ਨਜ਼ਰ ਆਉਂਦੇ ਸਨ, ਪਰ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਸਨ। ਉਹ ਚੀਜ਼ਾਂ, ਉਹ ਕਾਟੋ ਕਲੇਸ਼ ਸਾਰਿਆਂ ਨੇ ਦੇਖਿਆ, ਪੰਜਾਬ ਭਰ ਦੇ ਵਿੱਚ ਉਹ ਮਸ਼ਹੂਰ ਹੋਇਆ ਪਿਆ। ਪਰ ਉਸੇ ਦੇ ਵਿੱਚ ਹੁਣ ਇੱਕ ਸ਼ਾਇਦ ਇਜ਼ਾਫਾ ਹੋ ਗਿਆ, ਕਿਉਂਕਿ ਵੱਖ-ਵੱਖ ਬਿਆਨ ਹੁਣ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਗਰੁੱਪ ਦੇ ਵਿੱਚੋਂ ਉੱਠਣ ਲੱਗ ਗਏ ਨੇ। ਇੱਕ ਪਾਸੇ ਸੁਖਜਿੰਦਰ ਰੰਧਾਵਾ ਇੱਕ ਨਿੱਜੀ ਚੈਨਲ ਦੇ ਕੋਲ ਇੰਟਰਵਿਊ ਦਿੰਦੇ ਨੇ, ਜਿਸ ਵਿੱਚ ਸਾਫ਼ ਕਹਿੰਦੇ ਨੇ ਕਿ ਸੁਖਬੀਰ ਬਾਦਲ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਨਹੀਂ ਚਲਾ ਸਕਦਾ। ਸੁਖਬੀਰ ਸਿੰਘ ਬਾਦਲ ਦੇ ਕਿਰਦਾਰ ਦੇ ਉੱਤੇ ਵੱਡੀ ਟਿੱਪਣੀ ਕਰਦਿਆਂ ਹੋਇਆਂ ਸੁਖਜਿੰਦਰ ਰੰਧਾਵਾ ਨੇ ਇਹ ਅਪੀਲ ਕੀਤੀ ਕਿ ਹੋਰ ਕੋਈ ਵੀ ਸ਼੍ਰੋਮਣੀ ਅਕਾਲੀ ਦਲ ਨਹੀਂ ਚਲਾ ਸਕਦਾ ਸੁਖਬੀਰ ਸਿੰਘ ਬਾਦਲ ਤੋਂ ਇਲਾਵਾ। ਉਹਨਾਂ ਨੇ ਇੱਥੇ ਤਰਕ ਦਿੱਤਾ ਕਿ ਜਿਵੇਂ ਗਾਂਧੀ ਪਰਿਵਾਰ ਤੋਂ ਇਲਾਵਾ ਕਾਂਗਰਸ ਪਾਰਟੀ ਨਹੀਂ ਕੋਈ ਚਲਾ ਸਕਦਾ, ਉਵੇਂ ਹੀ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਅਕਾਲੀ ਦਲ ਕੋਈ ਨਹੀਂ ਚਲਾ ਸਕਦਾ। ਹਾਲਾਂਕਿ ਦੋਵੇਂ ਤਰਕਾਂ ਦੇ ਵਿੱਚ ਤਰੁੱਟੀਆਂ ਕੱਢੀਆਂ ਜਾ ਸਕਦੀਆਂ ਨੇ, ਸਵਾਲ ਖੜੇ ਕੀਤੇ ਜਾ ਸਕਦੇ ਨੇ, ਪਰ ਤਾਂ ਵੀ ਸੁਖਜਿੰਦਰ ਰੰਧਾਵਾ ਇਹ ਗੱਲ ਕਰ ਜਾਂਦੇ ਨੇ। ਪਰ ਦੂਜੇ ਪਾਸੇ ਔਨ the ਕੰਟਰੇਰੀ ਗੱਲ ਕੀਤੀ ਜਾਂਦੀ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ। ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਵੀ ਸੇਮ ਸਵਾਲ ਪੁੱਛਿਆ ਜਾਂਦਾ ਆ, ਕੋਰ ਕਮੇਟੀ ਦੀ ਮੀਟਿੰਗ ਦਾ ਸਵਾਲ ਪੁੱਛਿਆ ਜਾਂਦਾ। ਅਮਰਿੰਦਰ ਸਿੰਘ ਰਾਜਾ ਵੜਿੰਗ ਤਾਂ ਕਹਿ ਗਏ ਕਿ ਝੁੰਦਾ ਕਮੇਟੀ ਦੀ ਰਿਪੋਰਟ ਲਾਗੂ ਕੀਤੀ ਜਾਵੇ। ਝੁੰਦਾ ਕਮੇਟੀ ਦੀ ਰਿਪੋਰਟ ਕਹਿੰਦੀ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਅਕਾਲੀ ਦਲ ਚੜ੍ਹਦੀ ਕਲਾ ਵੱਲ ਨਹੀਂ ਜਾ ਸਕਦਾ। ਯਾਨੀ ਕਿ ਦੋਵੇਂ ਲੀਡਰ ਇੱਕ ਦੂਸਰੇ ਦੇ ਖਿਲਾਫ ਗੱਲ ਕਰ ਰਹੇ ਨੇ, ਖਿਲਾਫ ਵੀ ਕੀ, ਇੱਕ ਦੂਸਰੇ ਦੇ ਉਲਟ ਗੱਲ ਕਰ ਰਹੇ ਨੇ, ਕਿਉਂਕਿ ਸੁਖਜਿੰਦਰ ਰੰਧਾਵਾ ਨੇ ਤਾਂ ਡਾਇਰੈਕਟਲੀ ਇਨਡਾਇਰੈਕਟਲੀ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਗੱਲ ਕਰ ਦਿੱਤੀ। ਹਾਲਾਂਕਿ ਉਸ ਤੋਂ ਬਾਅਦ ਉਹਨਾਂ ਨੇ ਕੁਝ ਗੱਲਾਂ ਇਹੋ ਜਿਹੀਆਂ ਕੀਤੀਆਂ ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਖਿਲਾਫਤ ਹੁੰਦੀ ਨਜ਼ਰ ਆਉਂਦੀ ਹੈ। ਹਾਲਾਂਕਿ ਉਹਨਾਂ ਨੇ ਕਿਹਾ ਕਿ ਆਉਂਦੇ ਸਮੇਂ ਦੇ ਵਿੱਚ ਉਹਨਾਂ ਦਾ ਪਰਿਵਾਰ ਸੁਖਬੀਰ ਸਿੰਘ ਬਾਦਲ ਜਾਂ ਬਿਕਰਮ ਸਿੰਘ ਮਜੀਠੀਆ ਨੂੰ ਵੀ ਹਰਾ ਦੇਵੇਗਾ, ਪਰ ਤਾਂ ਵੀ ਇੱਕ ਵਾਰ ਤਾਂ ਉਹ ਕਹਿ ਗਏ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਵਿੱਚ ਦਮ ਹੈ, ਪਰ ਉਸੇ ਗੱਲ ਨੂੰ ਝੁਠਲਾ ਦਿੱਤਾ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ। ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਇਸ ਗੱਲ ਨੂੰ ਝੁਠਲਾ ਦਿੱਤਾ, ਇਹ ਕਹਿ ਦਿੱਤਾ ਕਿ ਝੁੰਦਾ ਕਮੇਟੀ ਦੀ ਰਿਪੋਰਟ ਲਾਗੂ ਹੋਣੀ ਚਾਹੀਦੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਕੁਝ ਬਣ ਸਕਦਾ। ਹੁਣ ਇੱਥੇ ਇਹ ਯਾਦ ਕਰਾ ਦਿੱਤਾ ਜਾਵੇ ਕਿ ਦੋਵੇਂ ਐਮਪੀ ਬਣ ਚੁੱਕੇ ਨੇ, ਦੋਵੇਂ ਐਮਪੀ ਨੇ, ਸੁਖਜਿੰਦਰ ਰੰਧਾਵਾ ਵੀ ਐਮਪੀ ਨੇ, ਪੀਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਐਮਪੀ ਨੇ, ਦੋਵਾਂ ਨੇ ਆਪਣੀ ਐਮਐਲਏ ਸ਼ਿਪ ਤੋਂ ਵੀ ਅਸਤੀਫਾ ਦੇ ਦਿੱਤਾ ਹੈ। ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਿੰਨੇ ਆ ਕਿ ਦੋਵਾਂ ਨੂੰ ਲੈ ਕੇ ਚਰਚਾਵਾਂ ਵੀ ਬੜੀਆਂ ਤੇਜ਼ ਹੋ ਗਈਆਂ ਸੀ ਜਦੋਂ ਉਮੀਦਵਾਰ ਐਲਾਨੇ ਗਏ ਸੀ। ਸਭ ਤੋਂ ਪਹਿਲਾਂ ਉਮੀਦਵਾਰ ਐਲਾਨੇ ਜਾਂਦੇ ਨੇ ਸੁਖਜਿੰਦਰ ਰੰਧਾਵਾ। ਉਸ ਵੇਲੇ ਸੁਖਜਿੰਦਰ ਰੰਧਾਵਾ ਰਾਜਸਥਾਨ ਦੇ ਵਿੱਚ ਹੁੰਦੇ ਨੇ ਔਰ ਉਸੇ ਵੇਲੇ ਐਲਾਨ ਕਰ ਦਿੱਤਾ ਜਾਂਦਾ ਹੈ ਕਿ ਸੁਖਜਿੰਦਰ ਰੰਧਾਵਾ ਜਿਹੜੇ ਨੇ ਉਹ ਉਮੀਦਵਾਰ ਹੋਣਗੇ ਕਾਂਗਰਸ ਦੇ ਗੁਰਦਾਸਪੁਰ ਤੋਂ। ਸੁਖਜਿੰਦਰ ਰੰਧਾਵਾ ਨੂੰ ਉਮੀਦਵਾਰ ਬਣਾ ਦਿੱਤਾ ਜਾਂਦਾ ਹੈ ਤੇ ਉਮੀਦਵਾਰ ਉਦੋਂ ਬਣਾਇਆ ਜਾਂਦਾ ਜਦੋਂ ਕਾਂਗਰਸ ਦੀ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ ਮੌਜੂਦ ਹੁੰਦੇ ਨੇ ਔਰ ਉਸ ਵੇਲੇ ਕਹਿਣ ਮੁਤਾਬਕ ਇਹ ਕਿਹਾ ਜਾਂਦਾ ਹੈ ਕਿ ਇਹਨਾਂ ਦੋਵਾਂ ਦੀ ਨਸੀਹਤ ਮੁਤਾਬਕ, ਇਹਨਾਂ ਦੋਵਾਂ ਦੀ ਐਡਵਾਈਸ ਮੁਤਾਬਕ ਇਹ ਫੈਸਲਾ ਲਿਆ ਗਿਆ, ਕਿਉਂਕਿ ਸੁਖਜਿੰਦਰ ਰੰਧਾਵਾ ਉਸ ਵੇਲੇ ਦੇ ਕਹਿਣ ਮੁਤਾਬਕ ਕਥਿਤ ਤੌਰ ਦੇ ਉੱਤੇ ਉਪ ਮੁੱਖ ਮੰਤਰੀ ਰਹਿ ਚੁੱਕੇ ਨੇ ਔਰ ਨਾਲ ਦੀ ਨਾਲ ਜੇਲ੍ਹ ਮੰਤਰੀ ਰਹਿ ਚੁੱਕੇ ਨੇ। ਇਹਨਾਂ ਦਾ ਚੰਗਾ ਰਸੂਖ ਜਿਹੜਾ ਆਪਣੇ ਇਲਾਕੇ ਦੇ ਵਿੱਚ ਹੈਗਾ, ਇਹ ਗੱਲ ਜਿਹੜੀ ਕੀਤੀ ਗਈ ਸੀ। ਸੁਖਜਿੰਦਰ ਰੰਧਾਵਾ ਨੂੰ ਜਦੋਂ ਇਹ ਪਤਾ ਲੱਗਦਾ, ਸੂਤਰਾਂ ਮੁਤਾਬਕ ਹੀ ਦੁਬਾਰਾ ਗੱਲ ਕਰਾਂਗੇ, ਸੁਖਜਿੰਦਰ ਰੰਧਾਵਾ ਨੇ ਉਸ ਵੇਲੇ ਇਹ ਗੱਲ ਆਖੀ ਸੀ ਕਿ ਜਿਹੜੀ ਗੇਮ ਮੈਂ ਖੇਡਦਾ ਸੀ ਉਹਦੇ 'ਚ ਮੈਨੂੰ ਹੀ ਫਸਾ ਗਏ, ਯਾਨੀ ਕਿ ਘੁੰਮ ਘੁਮਾ ਕੇ ਗੱਲ ਕਿਤੇ ਨਾ ਕਿਤੇ ਸਮਝੀ ਜਾ ਸਕਦੀ ਹੈ। ਖੈਰ, ਸੁਖਜਿੰਦਰ ਰੰਧਾਵਾ ਨੂੰ ਉਮੀਦਵਾਰ ਐਲਾਨ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਜਦੋਂ ਲੁਧਿਆਣੇ ਆ ਕੇ ਪੇਚ ਫਸਦਾ, ਜਦੋਂ ਆਪੋਜੀਸ਼ਨ ਦੇ ਵਿੱਚ ਰਵਨੀਤ ਬਿੱਟੂ ਸਿਟਿੰਗ ਐਮਪੀ ਰਹਿ ਚੁੱਕੇ ਜਿਹੜੇ ਹੁੰਦੇ ਨੇ, ਉਹ ਮੌਜੂਦ ਹੁੰਦੇ ਨੇ ਉਮੀਦਵਾਰ ਦੇ ਤੌਰ ਦੇ ਉੱਤੇ, ਉਸ ਵੇਲੇ ਕੋਈ ਸਟਰੋਂਗ ਕੰਟੈਸਟੈਂਟ ਚਾਹੀਦਾ ਹੁੰਦਾ ਤੇ ਉਦੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਲੈ ਆਂਦਾ ਜਾਂਦਾ। ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਚੋਣ ਮੈਦਾਨ 'ਚ ਉਤਰ ਜਾਂਦੇ ਨੇ ਔਰ ਬਚ ਜਾਂਦਾ ਹੈ ਕੌਣ? ਪ੍ਰਤਾਪ ਬਾਜਵਾ। ਹੁਣ ਉਸ ਵੇਲੇ ਵੀ ਇੱਕ ਨੈਰੇਟਿਵ ਚੱਲਿਆ ਸੀ ਕਿ ਸੀਐਮ ਕੈਂਡੀਡੇਟ ਕੌਣ ਹੋ ਸਕਦਾ ਆ। ਇਹ ਤਿੰਨੋਂ ਹੀ ਐਸਪੀਰੈਂਟ ਮੰਨੇ ਜਾਂਦੇ ਨੇ ਸੀਐਮਸ਼ਿਪ ਦੇ, ਸੁਖਜਿੰਦਰ ਰੰਧਾਵਾ ਵੀ ਮੰਨੇ ਜਾਂਦੇ ਨੇ, ਉਧਰੋਂ ਪ੍ਰਤਾਪ ਬਾਜਵਾ ਵੀ ਮੰਨੇ ਜਾਂਦੇ ਨੇ ਔਰ ਪੀਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਬਾਰੇ ਵੀ ਇਹ ਗੱਲਾਂ ਚੱਲਦੀਆਂ ਨੇ ਕਿ ਆਉਂਦੇ ਸਮੇਂ ਨੂੰ ਸੀਐਮ ਚਿਹਰਾ ਬਣਨਾ ਚਾਹਣਗੇ ਪੀਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ। ਪਰ ਹੁਣ ਦੋ ਲੀਡਰ ਇਹਨਾਂ ਦੇ ਵਿੱਚੋਂ ਤਾਂ ਲਾਂਭੇ ਹੋ ਗਏ, ਉਹ ਤਾਂ ਐਮਪੀ ਬਣ ਗਏ, ਸੁਖਜਿੰਦਰ ਰੰਧਾਵਾ ਤੇ ਰਾਜਾ ਵੜਿੰਗ। ਬਚੇ ਕੌਣ? ਪ੍ਰਤਾਪ ਬਾਜਵਾ। ਯਾਨੀ ਕਿ ਹੋ ਨਾ ਹੋ ਇਸ ਦੇ ਵਿੱਚ ਕੋਈ ਸੱਚਾਈ ਨਹੀਂ ਹੈ, ਪਰ ਜੇ ਹੈ ਤਾਂ ਫਿਰ ਚੰਗੀ ਗੇਮ ਖੇਡੀ ਗਈ ਹੈ। ਪਰ ਤਾਂ ਵੀ ਇੱਕ ਦੂਸਰੇ ਦੇ ਉਲਟ ਦੋ ਲੀਡਰ, ਦੋ ਐਮਪੀ ਬੋਲਦੇ ਨਜ਼ਰ ਆਏ ਨੇ, ਇੱਕ ਦੂਸਰੇ ਦਾ ਤਾਂ ਨਹੀਂ ਪਰ ਬਿਆਨਾਂ ਦੇ ਉਲਟ ਜ਼ਰੂਰ ਹੋਏ ਨੇ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਮੁੱਖ ਤੌਰ ਦੇ ਉੱਤੇ ਰੱਖਿਆ ਗਿਆ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਗਲਤ ਠਹਿਰਾਇਆ ਗਿਆ। ਦੋਵੇਂ ਚੀਜ਼ਾਂ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ? ਆਪਣੀ ਰਾਏ ਵੀ ਕਮੈਂਟਸ ਵਿੱਚ ਦੱਸਿਓ ਕਿ ਸੁਖਬੀਰ ਸਿੰਘ ਬਾਦਲ ਨੂੰ ਕੀ ਪ੍ਰਧਾਨ ਦੀ ਕੁਰਸੀ ਦੇ ਉੱਤੇ ਰਹਿਣਾ ਚਾਹੀਦਾ ਜਾਂ ਨਹੀਂ। ਜੋ ਵੀ ਹੋਏਗਾ ਆਉਂਦੇ ਸਮੇਂ ਨੂੰ ਉਹ ਵੀ ਤੁਹਾਨੂੰ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
ਮੇਰੀ ਰਾਏ ਹੈ ਕਿ ਜਿਵੇਂ ਅ, ਇਆਲੀ ਸਾਹਿਬ ਨੇ ਕਿਹਾ ਹੈ, ਰਾਏ ਦਿੱਤੀ ਹੈ ਕਿ ਝੁੰਦਾ ਰਿਪੋਰਟ ਲਾਗੂ ਕਰ ਲੈਣੀ ਚਾਹੀਦੀ ਹੈ। ਸੁਖਬੀਰ ਜੀ ਨੂੰ ਮੈਂ ਇਹ ਰਾਏ ਦਿਆਂਗਾ ਕਿ ਬਹੁਤ ਅਕਾਲੀ ਦਲ ਦੀ ਵੱਡਾ ਇਤਿਹਾਸ ਰਿਹਾ ਹੈ, ਕੇਵਲ ਆਪਣੇ ਪਰਿਵਾਰਵਾਦ ਦੇ ਮੋਹ ਦੇ ਵਿੱਚ ਅਕਾਲੀ ਦਲ ਨੂੰ ਮਾਰਿਆ ਨਾ ਜਾਵੇ। ਮੇਰੇ ਬੜੇ ਸਤਿਕਾਰਯੋਗ ਨੇ, ਲੇਕਿਨ ਕਾਂਗਰਸ ਪਾਰਟੀ ਦਾ ਦੇਖ ਲਓ ਇਤਿਹਾਸ, ਸੀਤਾਰਾਮ ਕੇਸਰੀ ਜੀ ਵੀ ਬਣੇ ਔਰ ਅੱਜ ਉਸ ਪਾਰਟੀ ਨੂੰ ਖਰਗੇ ਸਾਹਿਬ ਚਲਾ ਰਹੇ ਨੇ।
Subscribe to One India channel and never miss an update.